ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਈਆਂ ਦਾ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ 5-6 ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਡਿਟੇਲ ਆਪਾਂ ਕੱਲੇ ਕੱਲੇ ਨਗ ਦੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰੀ ਜਾਵਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਹਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਖਹਿਰਾ ਸਾਹਿਬ।
ਹੋਰ ਬਾਈ ਜੀ, ਠੀਕ ਠਾਕ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਇਦਾਂ ਹੀ ਵਧੀਆ ਚੱਲੀ ਜਾਂਦਾ ਆਪਣਾ।
ਚਲੋ ਸ਼ੁਕਰ ਹੈ ਜੀ, ਚੱਲਣਾ ਚਾਹੀਦਾ ਹੈ ਨਾ।
ਹਾਂਜੀ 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 ਹਾਂਜੀ।
ਐਡਰੈਸ ਬੋਲ ਦੀ ਵੀਰ ਆਪਣਾ ਕਰੀ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ,
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ 9877735030।
ਠੀਕ ਹੈ ਜੀ।
ਹਾਂਜੀ।
ਅੱਛਾ ਹਰਪ੍ਰੀਤ ਜੀ, ਟੋਟਲ ਨਗ ਕਿੰਨੇ ਹੈ?
ਟੋਟਲ ਖਹਿਰਾ ਸਾਹਿਬ ਆਪਣੇ ਕੋ 6 ਨਗ ਆ।
6 ਨਗ, ਸਾਰੇ ਸੂਏ ਸੂਏ?
ਨਹੀਂ, ਅੱਧੀਆਂ ਸੂਈਆਂ, ਅੱਧੀਆਂ ਤਿੰਨ ਸੂਈਆਂ, ਤਿੰਨ ਗੱਬਣਾ, ਰਲੇ ਮਿਲੇ ਜੇ।
ਅੱਛਾ ਜੀ, ਤਿੰਨ ਗੱਬਣਾ ਰਲੇ ਮਿਲੇ ਜੀ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਵੱਡੀ ਗਾਂ ਤੋਂ।
ਇਹ ਖਹਿਰਾ ਸਾਹਿਬ ਆਪਣੇ ਘਰ ਦੀ ਗਾਂ ਵਾ ਤੇ ਦੂਜਾ ਸੂਆ ਸੂਈ ਆ ਤੇ ਛਿੱਗੀ ਆ ਮੂੰਹ ਅਜੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਛਿੱਗੀ ਹੈ ਜੀ ਮੂੰਹ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਦੁੱਧ ਜਿਹੜੇ ਪਹਿਲੇ ਸੂਏ ਨੇ ਕੋਈ 27 28 30 ਦੇ ਘੇਰੇ 'ਚ ਦਿੱਤਾ, ਤੇ ਹੁਣ ਬੋਲਾ ਜਿਹੜਾ ਚੌਥੇ ਦਿਨ 20 ਲੀਟਰ ਤਿਆਰ ਆ।
ਹਾਂਜੀ, ਹੁਣ ਕਿੰਨਾ ਚ? ਚੌਥੇ ਦਿਨ ਦਾ ਬੋਲਾ 20 ਲੀਟਰ ਤੋਂ ਸਟਾਰਟਿੰਗ ਹੈ ਨਾ ਜੀ?
20 ਲੀਟਰ ਤਿਆਰ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਸਟਾਰਟਿੰਗ ਦੋਸਤੋ ਸੋਹਣੀ ਕੀਤੀ ਹੈ ਕਰਮਾਂ ਵਾਲੀ ਨੇ। ਚੌਥਾ ਦਿਨ ਹੋ ਗਿਆ ਸੂਈ ਨੂੰ ਤੇ ਬੋਲਾ ਜਿਹੜਾ 20 ਲੀਟਰ ਤੋਂ ਸਟਾਰਟਿੰਗ ਹੈ। ਤੇ ਆਹ ਦੋਸਤੋ ਦੇ ਕਰੋ ਥਣਾਂ ਦੀ ਕੁਆਲਿਟੀ ਚੈੱਕ। ਵੇਖੋ ਜੀ, ਹਵਾਨੇ ਤੇ ਮਿਲਕ ਵੈਨ ਜਿਹੜੀ ਹੈ। ਆਹ ਲਓ ਜੀ, ਕਰੋ ਚੈੱਕ। ਫਾਰਮ ਵਾਲੀ ਗਾਂ ਵਾ ਦੋਸਤੋ, ਇਦਾਂ ਖੁੱਲੀਆਂ ਰਹਿੰਦੀਆਂ ਫਾਰਮ ਦੇ ਵਿੱਚ ਮਜੇ ਨਾਲ।
ਆਪਣੇ ਕੋਲ ਖਹਿਰਾ ਸਾਹਿਬ ਵੱਛੀਆਂ ਤਿਆਰ ਹੋ ਗਈਆਂ 5-6, ਤੇ ਮਾਲ ਅਜੇ ਹੋਰ ਵੀ ਸੂਣ ਵਾਲਾ ਵਾ, ਇਸ ਕਰਕੇ ਫਿਰ ਜ਼ਿਆਦਾ ਨਗ ਨਹੀਂ ਸਾਂਭੇ ਜਾਂਦੇ, ਕਿਉਂ ਲੇਬਰ ਦੀ ਨਹੀਂ ਕਮੀ ਆ ਤੇ ਆਪਾਂ ਆਪ ਹੀ ਸਾਂਭਦੇ ਜਿੰਨੇ ਵੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਨਾਲ ਤੁਹਾਨੂੰ ਪਤਾ ਆਪਣਾ ਵਪਾਰ ਦਾ ਵੀ ਕੰਮ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਲਓ ਦੋਸਤੋ, ਗਾਂ ਦਾ ਨਾ ਇੱਕ ਵਾਰੀ ਮਤਲਬ ਸਟਰੈਚਰ ਚੈੱਕ ਕਰਿਓ, ਲੈਂਥ ਵੇਖੋ ਗਾਂ ਦੀ।
ਬਿਲਕੁਲ ਸਟੇਟ ਆ।
ਹਾਂਜੀ, ਆਹ ਲਓ ਜੀ, ਵੇਖੋ ਜੀ, ਕਰੋ ਚੈੱਕ।
ਹਾਂਜੀ।
ਡੱਕਿਓ ਮਾੜੀ ਜਿਹੀ ਜੀ। ਆਹ ਵੇਖੋ ਜੀ, ਲੰਬਾਈ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਕੋਈ 7 ਫੁੱਟ ਦੇ ਲਾਗੇ ਬੰਨੇ ਹੋਊ, ਹੈ ਨਾ ਜੀ?
7 ਫੁੱਟ ਦੇ ਘੇਰੇ 'ਚ ਲੰਬਾਈ ਹੈਗੀ ਆ।
ਬਹੁਤ ਸੋਹਣੀ ਲੰਬਾਈ ਗਾਂ ਦੀ, ਵੇਖੋ ਕਰਮ ਵਾਲੀ ਬਹੁਤ।
ਹਾਂਜੀ, ਬਾਕੀ ਪ੍ਰਿੰਟ ਵਾਈਜ਼ ਸਾਰਾ ਜੋ ਵੀ ਆ ਵਧੀਆ ਜੀ, ਭਾਵੇਂ ਹੱਥੀਂ ਚਵਾਈ ਕਰ ਲਓ ਤੇ ਭਾਵੇਂ ਮਸ਼ੀਨ ਨਾਲ ਕਰ ਲਿਓ ਜੀ।
ਹਾਂਜੀ, ਲਓ ਜੀ, ਕਰੋ ਜੀ ਚੈੱਕ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਚੁਆਈ ਚੁਈ ਉਦਾਂ ਮਤਲਬ ਧਾਰਾਂ ਧੁਰਾਂ ਹੈ ਬਰਾਬਰ?
ਚਵਾਈ ਬਿਲਕੁਲ ਓਕੇ ਆ ਜੀ।
ਠੀਕ ਹੈ ਜੀ,
ਧਾਰ ਐ ਮੋਟੀ ਮੋਟੀ, ਕੋਈ ਭੂਰ ਨਹੀਂ, ਛੱਟਾ ਨਹੀਂ ਤੇ ਥਣ ਵੱਧ ਘੱਟ ਨਾ ਹੋਊਗਾ।
ਠੀਕ ਹੈ। ਲਓ ਜੀ, ਕਰਿਓ ਚੈੱਕ ਦੋਸਤੋ।
ਹਾਂਜੀ ਹਾਂਜੀ।
ਇਹੋ ਜਿਹੇ ਜਿਹੜੇ ਨਗੀਨੇ ਆ ਨਾ, ਬਹੁਤ ਘੱਟ ਫਾਰਮਾਂ ਚੋਂ ਮਿਲਦੇ ਆ।
ਬਾਕੀ ਵੇਚਣ ਨੂੰ ਜੀਅ ਨਹੀਂ ਕਰਦਾ ਕਿ ਮਾਲ ਜ਼ਿਆਦਾ ਹੋਣ ਕਰਕੇ ਫਿਰ ਵਿੱਚੋਂ ਨਗ ਕੱਢਣੇ ਪੈਂਦੇ ਆ, ਤੇ ਉਹ 5-6 ਵਹਿੜਾਂ ਜਿਹੜੀਆਂ ਐਰਕੀ ਨਾਲ ਸੂ ਪੈਣੀਆਂ, ਕੁਝ ਗਾਵਾਂ ਵੀ ਅਜੇ ਸੂਣ ਵਾਲੀਆਂ।
ਹਾਂਜੀ ਹਾਂਜੀ, ਚਲੋ ਲੇਬਰ ਦੀ ਕਮੀ ਹੋਣ ਕਰਕੇ ਹੈ ਨਾ ਮਜਬੂਰੀ ਹੋ ਜਾਂਦੀ। ਠੀਕ ਹੈ ਦੋਸਤੋ, ਕਰਿਓ ਚੈੱਕ। ਤੇ ਕਿੰਨਾ ਕੁ ਹਰਪ੍ਰੀਤ ਜੀ, ਉਮੀਦ ਕਿੰਨੀ ਹੈ, ਕਿੰਨਾ ਕੁ ਚਵਾ ਦੂਗਾ?
ਇਹਨੂੰ 30 ਤੋਂ ਪਲੱਸ 35 ਦੇ ਘੇਰੇ 'ਚ ਉਮੀਦ ਕਰਾਂਗੇ।
ਠੀਕ ਹੈ ਜੀ। 27 ਕਿਲੋ ਬਾਈ ਕਹਿੰਦਾ ਵੀ ਪਹਿਲੇ ਸੂਏ ਨੇ ਚਵਾਇਆ ਕਰਮ ਵਾਲੀ ਨੇ, ਤੇ 20 ਲੀਟਰ ਤੋਂ ਹੁਣ ਵੀ ਸਟਾਰਟਿੰਗ ਜਿਹੜੀ ਕੀਤੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚੋ ਸਕਦੇ ਹੋ ਤੁਹਾਡੀ ਸੇਵਾ ਤੇ ਡਿਪੈਂਡ ਆ।
ਆਹ
ਤੇ ਇਹਦਾ ਹਰਪ੍ਰੀਤ ਜੀ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਖਹਿਰਾ ਸਾਹਿਬ 1.15।
1,15,000 ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜਿਹੜਾ ਜਾਇਜ਼ ਆ। ਵੈਸੇ ਫਾਰਮ 'ਚ ਤੁਹਾਨੂੰ ਪਤਾ ਮੁੱਲ ਜ਼ਿਆਦੇ ਹੁੰਦੇ ਆ, ਆਪਾਂ ਨਹੀਂ ਉਹ ਕੰਮ ਕਰਨਾ, ਤੇ 1.10 ਦੀ ਦੇ ਦਾਂਗੇ ਆਪਾਂ।
ਹਾਂਜੀ, ਤੇ ਕਿੰਨਾ ਕੁ ਮਾਨਤਾਨ ਕਿੰਨਾ? 1,10,000 ਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, 1,15,000 ਰੁਪਇਆ ਡਿਮਾਂਡ ਇਹਦੀ ਰੱਖੀ ਗਈ ਤੇ 1,10,000 ਦੇ ਵਿੱਚ ਬਾਈ ਕਹਿੰਦਾ ਵੀ ਆਇਆ ਕਹਿੰਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਬਾਕੀ ਦੋਸਤੋ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਇਹਦੋਂ ਅੱਗੇ ਗਾਵਾਂ ਹੋਰ ਵੀ ਬਾਈ ਦੇ ਕੋਲ ਪੰਜ ਹੈਗੇ, ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਅੱਛਾ ਹਰਪ੍ਰੀਤ ਜੀ, ਦੱਸੋ ਇਹਦੇ ਬਾਰੇ ਜੀ, ਇਹ ਸੂਆ ਕਿੰਨਾ ਸੂਣੀ?
ਇਹ ਪਹਿਲਾ ਸੂਆ, ਦੋ ਦੰਦ ਆ ਜੀ ਮੂੰਹ।
ਅੱਛਾ ਜੀ, ਸੂਈ ਹੈ ਜੀ?
ਤੇ ਹਾਂਜੀ, ਕੱਲ ਦੀ ਸੂਈ ਆ।
ਆ ਲਓ ਜੀ, ਕਰੋ ਚੈੱਕ ਜੀ। ਇਹਨੇ ਕੀ ਦਿੱਤਾ ਬੱਚਾ?
ਵੱਛੀ।
ਵੱਛੀ ਹੈ ਜੀ ਮੇਰੇ ਖਿਆਲ।
ਇੰਪੋਰਟਡ ਸੀਮਨ ਦੀ ਆ, ਇੰਪੋਰਟਡ ਸੀਮਨ ਦੀ ਮਗਰ ਵੱਛੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਭਲਾ ਭੁਲਾ ਕਾਫੀ ਪਈਆਂ ਨਾ ਜੀ।
ਭਲਾ ਤੁਹਾਨੂੰ ਪਤਾ ਪਹਿਲਾਂ ਨੂੰ ਨਹੀਂ ਪੈਣੀਆਂ ਤੇ ਫਿਰ ਪੈਣੀਆਂ ਵੀ ਕਿੰਨੂੰ ਆ।
ਲਓ ਜੀ, ਕਰਿਓ ਚੈੱਕ। ਕਿੰਨਾ ਕੁ ਬੋਲਾ ਚੋਣ ਦੀ ਹੈ ਜੀ?
ਇਹਦੇ ਥੱਲੇ ਇਸ ਵਕਤ 11 12 ਲੀਟਰ ਕੱਲ ਦੀ ਸੂਈ ਥੱਲੇ ਬੋਲਾ ਵਾ।
ਠੀਕ ਹੈ ਜੀ।
ਦੁੱਧ ਆਰਾਮ ਨਾਲ ਜਿਹੜਾ 24 25 ਨੂੰ ਹੱਥ ਫੇਰੂਗੀ ਇਹ।
ਠੀਕ ਹੈ ਜੀ।
ਹਾਂਜੀ।
ਕੱਦ ਕਾਠ ਕਰ ਲਿਓ ਚੈੱਕ ਦੋਸਤੋ ਇੱਕ। ਲਓ ਜੀ, ਵੇਖੋ ਜੀ, 11 12 ਕਿਲੋ ਜਿਹੜਾ ਬੋਲਾ ਵਾ ਤਿਆਰ ਹੋਣ ਜਿਹੜਾ ਕੱਲ ਦੀ ਸੂਈ ਥੱਲੇ। ਬੱਚਾ ਵੱਛੀ ਮਗਰ ਇੰਪੋਰਟਡ ਸੀਮਨ ਦੀ ਵੱਛੀ ਵੀ।
ਆਪ ਵੀ ਖਹਿਰਾ ਸਾਹਿਬ ਇਹ ਚੰਗੇ ਸੀਮਨ ਦੀ, ਆਪਣੇ ਕੋਲ ਰਿਕਾਰਡ ਪਿਆ ਪੂਰਾ ਦੋਵਾਂ ਦਾ, ਮਾਵਾਂ ਧੀਆਂ ਦਾ।
ਲਓ ਜੀ, ਕਰਿਓ ਚੈੱਕ ਦੋਸਤੋ। ਠੀਕ ਹੈ ਜੀ।
ਜਿਹੜਾ ਕੋਈ ਫੋਨ ਲਾਊਗਾ ਵੀਰੇ ਨੂੰ ਦੱਸ ਦਾਂਗੇ।
ਠੀਕ ਹੈ ਜੀ। ਲਓ ਜੀ ਦੋਸਤੋ, ਭਲਾ ਭੁਲਾ ਜੀ ਕਾਫੀ ਪਈਆਂ ਵਾ।
ਅਜੇ ਮੂੰਹੋਂ ਦੋ ਦੰਦ ਆ।
ਠੀਕ ਹੈ ਜੀ, ਦੋਂਦੀ ਹੈ ਜੀ ਮੂੰਹ।
ਹਾਂਜੀ।
ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਕਰੋ ਚੈੱਕ। ਤਕਰੀਬਨ ਜ਼ਿਆਦੀਆਂ ਭਲਾ ਨਹੀਂ ਕਿ ਬਾਕੀ ਸਾਰਾ ਆਰਡਰ ਹੀ ਹੈ।
ਬਾਕੀ ਇਦਾਂ ਹੀ ਨਹੀਂ ਆ, ਆਰਡਰ ਹੀ ਆ, ਸਿਰਫ ਇਹੋ ਥੋੜੀਆਂ ਥੋੜੀਆਂ ਭਲਾ ਹੈਗੀਆਂ ਵਾ।
ਹਾਂ, ਸਾਰਾ ਆਰਡਰ ਹੀ ਹੈ, ਥੋੜੀ ਥੋੜੀ ਗਾੜੀ ਜਿਹੜੀ ਪਾ ਲਿਆ।
ਹਾਂਜੀ।
ਠੀਕ ਹੈ ਜੀ। ਵੱਛੀ ਦੋਸਤੋ ਇੰਪੋਰਟਡ ਸੀਮਨ ਦੀ ਹੈ, ਬੈਠੀ ਹੈ ਗਾੜੀ ਦੇ ਲਾਗੇ। ਅੱਛਾ ਹਰਪ੍ਰੀਤ ਜੀ, ਕਿੰਨਾ ਕੁ ਦਾ ਮੁੱਲ ਕਰਨਾ?
ਇਹਦਾ 95,000 ਰੁਪਈਆ ਖਹਿਰਾ ਸਾਹਿਬ।
ਕਿੰਨਾ ਕੁ ਮੰਨਦੇ ਹੋ ਸਰ?
ਇਹ ਦੇ ਦਈਏ 92,000 ਦੀ।
92,000 ਦੀ?
ਹਾਂਜੀ।
ਹੋਰ ਹੈਗੇ ਕਿ ਜੈਸੇ ਫਿਰ ਕਰ ਲਈਏ?
ਹੋਰ ਤੁਹਾਨੂੰ ਪਤਾ ਏਡੀਆਂ ਵੱਛੀਆਂ ਤਿਆਰ ਕਰੀਏ ਤੇ ਬੜੀਆਂ ਮਹਿੰਗੀਆਂ ਪੈਂਦੀਆਂ, 90 ਦੇ ਦਾਂਗੇ ਪੂਰੇ ਦੀ।
ਨਹੀਂ, ਇਹ 90 ਦੀ?
ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਜੀ।
ਹਾਂਜੀ, ਦੁੱਧ ਆਰਾਮ ਨਾਲ ਹੀ ਚੰਗੀ ਸੇਵਾ ਵਾਲਾ ਹੋਇਆ, 24 25 ਤੋਂ ਨਹੀਂ ਮਰਦੀ ਇਹ, 20 ਤੋਂ ਬਾਹਰ ਬਾਹਰ ਦੁੱਧ ਦਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
95 ਡਿਮਾਂਡ 290 ਚ ਤੁਹਾਡਾ ਆਇਆ ਕਹਿੰਦਾ, ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਸੂਈ ਹੈ ਗਾਂ ਦੋਸਤੋ, ਇਹ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੀ।
ਅਜੇ ਦੋ ਚਵਾਈਆਂ ਸਿਰਫ ਇਹਦੀਆਂ ਕੀਤੀਆਂ, 12 ਲੀਟਰ ਤੇ ਚਲੇ ਗਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੱਸੋ ਜੀ ਇਹਦੇ ਬਾਰੇ।
ਇਹ ਗੱਭਣਾ ਕੋਈ ਹਫਤਾ ਖੰਡ ਦੀ ਕੱਚੀ ਹੈ ਜੇ।
ਹਾਂਜੀ, ਦੱਸੋ ਜੀ ਇਹਦੇ ਬਾਰੇ।
ਇਹ ਮੈਂ ਗੱਭਣਾ ਖਹਿਰਾ ਸਾਹਿਬ ਇਹ ਹਫਤਾ ਕੁ ਲੈਂਦੀ ਹੈ ਜੇ।
ਇੱਕ ਹਫ਼ਤਾ ਖੜਦੀ ਹੈ।
ਇੱਕ ਹਫਤਾ ਲੈਂਦੀ, ਪਹਿਲੇ ਸੂਏ 22 23 ਲੀਟਰ ਦੁੱਧ ਦਿੱਤਾ ਇਹਨੇ।
ਅੱਛਾ ਜੀ, ਹੁਣ ਦੂਜਾ ਆਹ ਲਓ ਦੋਸਤੋ, ਬੋਦੀ ਵਾਲੀ ਗਾਂ ਜੇ।
ਬਰੀਡ ਚੈੱਕ ਕਰਾਓ, ਵੇਖੋ ਬੋਦੀ ਵਾਲੀ ਵਹਿੜ ਆ। ਹਾਂਜੀ, ਤੇ ਦੁੱਧ 24 25 24 25 ਆਰਾਮ ਨਾਲ ਹੀ ਦਊਗੀ ਇਹ ਵੀ।
ਬਾਈ ਕਹਿੰਦਾ ਵੀ ਪਹਿਲੇ ਸੂਏ। ਠੀਕ ਹੈ ਜੀ।
ਹਾਂਜੀ।
20 22 ਲੀਟਰ ਪਹਿਲੇ ਸੂਏ ਬਾਈ ਕਹਿੰਦਾ ਚੁਆਤਾ ਨੇ ਕਰਮਾਈ ਨੇ। ਕੱਦ ਕਾਠ ਸੋਹਣਾ ਗਾਂ ਦਾ।
ਬਾਕੀ ਵੇਖੋ ਹਾਈਟ ਬੇਲ।
ਆ ਲਓ ਜੀ, ਰਾਜੀ ਆ ਪੂਰੀ ਹੈ ਨਾ।
ਹਾਂਜੀ, ਬਰੀਡ ਫੁੱਲ ਆ ਫਿਰ ਇਹ।
ਲਓ ਜੀ, ਵੱਡੇ ਢਾਂਚੇ ਦੀ ਪੂਰਾ ਫੁੱਲ ਹੈਵੀ ਬੋਡੀ ਵੇਟ। ਲਓ ਜੀ, ਕਰਿਓ ਚੈੱਕ। ਲਓ ਜੀ, ਕਰੋ ਜੀ ਚੈੱਕ।
ਬਾਕੀ ਜਰੀ ਕਰਮਾਂ ਵਾਲੀ ਏਡੀ ਠੰਡੀ, ਭਾਵੇਂ ਇਸ ਤਰ੍ਹਾਂ ਬਹਿ ਜਾਓ ਥੱਲੇ ਦੇ।
ਲਓ ਜੀ, ਸੀਲ ਸਲੱਗ ਪੂਰੀ ਹੈ, ਵੇਖ ਲਓ ਜੀ। ਸੂੰਦੇ ਸਮੇਂ ਤੱਕ ਜਿਹੜੀ ਆਰਡਰ ਕੁਆਲਿਟੀ ਆ, ਢਿੱਲਾ ਢੁੱਲਾ ਸਾਰੀਆਂ ਚੱਕ ਲੂਗੀ।
ਅਜੇ ਦਾ ਹਫਤਾ ਪਿਆ ਇਹਦਾ ਖਹਿਰਾ ਸਾਹਿਬ।
ਠੀਕ ਹੈ, ਲਓ ਜੀ, ਕਰ ਲਿਓ ਚੈੱਕ। 22 23 ਕਿਲੋ ਬਾਈ ਕਹਿੰਦਾ ਪਹਿਲੇ ਸੂਏ ਨੇ ਚਵਾਇਆ। ਹਲੋ ਜੀ, ਵੇਖੋ ਜੀ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਹਾਂਜੀ, ਬੋਲੋ ਜੀ।
ਇਹ ਖਹਿਰਾ ਸਾਹਿਬ 90,000 ਦੀ ਦੇ ਦਈਏ।
90,000 ਦੀ?
ਹਾਂਜੀ।
ਇਹ ਚੋਂ ਕਿੰਨਾ ਕੁ ਮਾਨ ਸਕਦਾ?
85 ਦੀ ਦੇ ਦਾਂਗੇ, ਕੋਈ ਨਹੀਂ ਪੂਰੇ ਦੀ ਇਹ ਵੀ।
84?
85।
85?
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਆਇਆ ਗਿਆ ਜਿੰਨਾ ਹੋ ਥੋੜਾ ਬਹੁਤਾ ਕਰ ਦਾਂਗੇ।
ਹੋ ਜਾਊਗਾ ਹੋਰ ਨਾ।
ਹਾਂਜੀ ਹਾਂਜੀ। ਬਾਕੀ ਬਰੀਡ ਵਾਲੀ ਵੱਛੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਆਓ ਜੀ ਇਹਦੇ ਬਾਰੇ।
ਇਹ ਵੀ ਖਹਿਰਾ ਸਾਹਿਬ ਗੱਭਣੀ ਆ।
ਅੱਛਾ ਜੀ।
ਇਹ ਵੀ ਕੋਈ ਹਫਤਾ ਕੁ ਲੈਂਦੀ ਆ।
ਹਲੋ ਜੀ, ਕਰੋ ਚੈੱਕ ਜੀ।
ਬਾਕੀ ਇਹ ਵੀ ਠੰਡੀ ਸੀਲ ਸਲਾਗ, ਜਿੱਦਾਂ ਮਰਜ਼ੀ ਬਹਿ ਜਾਓ।
ਵੇਖੋ ਦੋਸਤੋ, ਪੂਰੀ ਸੀਲ ਲੱਗੇ ਜੀ। ਸੂਆ ਦੂਜਾ ਸੂਣੀ?
ਸੂਆ ਦੂਜਾ ਸੂਣੀ ਜੇ।
ਦੂਜਾ ਸੂਆ ਸੂਣੀ। ਕਿੰਨਾ ਟਾਈਮ ਕੱਢਦੀ?
ਇਹ ਵੀ 20 ਤੋਂ ਹਫਤਾ ਲੈਂਦੀ ਹੈ ਜੀ।
ਆਹ ਕਰਿਓ ਚੈੱਕ ਦੋਸਤੋ, ਆਹ ਵੇਖੋ।
20 ਤੋਂ ਬਾਹਰ ਦੁੱਧ ਦਊਗੀ ਇਹ ਵੀ।
ਲਓ ਜੀ, 20 ਤੋਂ ਪਲੱਸ ਹੀ ਬਾਈ ਉਮੀਦ ਕਰਦਾ ਵਾ।
ਬਾਕੀ ਪ੍ਰਿੰਟ ਵਾਈਜ਼ ਬਹੁਤ ਵਧੀਆ ਜੇ।
ਬਾਕੀ ਦੁੱਧ ਸੇਵਾ ਤੇ ਆ ਜੀ, ਹੈ ਨਾ ਜੀ?
ਪ੍ਰਿੰਟ ਵਾਈਜ਼ ਮਧਰੀ ਗੋਡੀ ਦੀ ਗਾਂ ਵਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ। ਹਾਂ
ਇਹ ਥੋੜਾ ਠੰਡ ਹੋਣ ਕਰਕੇ ਮਾਲ ਨਾ ਅੱਜ ਨਵਾਇਆ ਨਹੀਂ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਮੌਸਮ ਚੰਗਾ ਵਾ, ਗਾੜੀ ਸਟਾਈਲਿਸ਼ ਪੂਰੇ ਆ ਗਏ ਹਰਿਆ ਪੱਠਾ।
ਮੌਸਮ ਚੰਗਾ ਜੀ, ਸਿਆਲ ਦਾ ਦੁੱਧ ਵਾਲਾ ਮੌਸਮ ਆ ਹੁਣ।
ਹਾਂਜੀ ਹਾਂਜੀ ਹਾਂਜੀ
ਨਾਲੇ ਇਹੋ ਜਿਹੀਆਂ ਬਰੀਡਾਂ ਵਾਲੀਆਂ ਵੱਛੀਆਂ ਦੁੱਧ ਭਾਰੀ ਦਿੰਦੀਆਂ।
ਹਾਂਜੀ ਹਾਂਜੀ। ਹਰੇ ਪੱਠੇ ਦੇ ਨਾ ਦੁੱਧ ਇਹ ਕਰਮ ਵਾਲੀਆਂ ਚਵਾ ਹੀ ਦਿੰਦੀਆਂ ਜੀ ਇਹਨਾਂ ਨੂੰ।
ਹਾਂਜੀ ਹਾਂਜੀ।
ਆਹ ਕਰੋ ਚੈੱਕ ਜੀ। ਹਾਂਜੀ, ਬੋਲੋ ਜੀ।
ਇਹ ਖਹਿਰਾ ਸਾਹਿਬ 2 ਘੱਟ 90 ਹੀ ਦੇ ਦਈਏ।
2 ਘੱਟ 90, 88,000 ਦੀ।
ਹਾਂਜੀ ਹਾਂਜੀ।
ਇਹ ਚੋਂ ਕਿੰਨੀ ਕੁ ਗੁੰਜਾਇਸ਼ ਹੈਗੀ?
ਇਹ 85 ਪੂਰੇ ਹੀ ਦੇ ਦਾਂਗੇ।
ਪੂਰੇ 85?
ਹਾਂਜੀ ਹਾਂਜੀ। ਕੋਈ ਆਇਆ ਗਿਆ ਥੋੜਾ ਬਹੁਤਾ ਮਾਨਤਾਨ ਮੌਕੇ ਤੇ ਕਰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਡਿਮਾਂਡ ਰੱਖੀ ਗਈ 88,000 ਰੁਪਏ ਤੇ 85,000 ਤੋਂ ਬਾਈ ਕਹਿੰਦਾ ਆਇਆ ਕਹਿੰਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ। ਆਓ ਜੀ, ਇਹਦੇ ਬਾਰੇ।
ਇਹ ਵੀ ਗੱਭਣ ਆ ਜੀ, ਬਸ ਤਿਆਰੀ ਦੇ ਵਿੱਚ ਹੀ ਇੱਕ ਦੋ ਦਿਨ ਲਊਗੀ। ਉਹ ਇਹ ਦੂਜਾ ਸੂਆ ਸੂਣੀ ਆ।
ਸੂਆ ਕਿੰਨਾ ਸੁਣੀ? ਦੂਜਾ ਸੂਆ ਸੁਣੀ ਹੈ ਨਾ?
ਹਾਂਜੀ ਹਾਂਜੀ। ਇਹ ਦੰਦਾਂ ਦੇ ਵਿੱਚ ਹੀ ਆ ਵੱਛੀ, ਤੇ ਬਾਕੀ ਹੋ ਸਕਦਾ ਅੱਜ ਸੂਪੇ ਕੱਲ੍ਹ ਸੂਪੇ, ਬਸ ਆਲਮੋਸਟ ਤਿਆਰੀ ਦੇ ਵਿੱਚ ਹੀ ਆ।
ਠੀਕ ਹੈ ਜੀ। ਹਾਂਜੀ, ਤਿਆਰੀ ਜੀ ਹੈ ਨਾ ਜੀ? ਹਾਂ, ਕਿੰਨਾ ਕੁ ਚੋਇਆ ਪਹਿਲੇ ਸੂਏ?
ਤੇ ਇਹਨੇ ਵੀ ਖਹਿਰਾ ਸਾਹਿਬ 20 ਲੀਟਰ ਦੁੱਧ ਚੋਇਆ, 18 20 18 20। ਇਹ ਥੋੜੀ ਕ੍ਰਾਸ ਦੇ ਵਿੱਚ ਆ।
ਠੀਕ ਹੈ ਜੀ, ਤੋਰੀਏ ਜੀ। ਠੀਕ ਹੈ ਜੀ। ਕ੍ਰਾਸ ਅੰਗ ਦੇ ਵਿੱਚ ਦੋਸਤੋ ਇਹ ਵੱਛੀ ਸੂਆ ਦੂਜਾ ਸੂਣੀ, ਬਿਲਕੁਲ ਤਿਆਰੀ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ। ਬਾਕੀ ਅਡਰ ਕੁਆਲਿਟੀ ਵੇਖੋ ਕਿਸ ਤਰ੍ਹਾਂ ਤਿਆਰ ਕੀਤੀ, ਇਹ ਸੁੰਦੀ ਸੁੰਦੀ ਹੋਰ ਕਰ ਜੂਗੀ।
ਆ ਲਓ ਜੀ, ਕਰ ਲਓ ਚੈੱਕ। ਇਹਨੂੰ ਦੋਸਤੋ ਭਲਾਂ ਭੁਲਾਂ ਪਈਆਂ ਵਾ ਜੇ ਕਰਮ ਵਾਲੀ ਨੂੰ।
ਜਿਹੜੀਆਂ ਖਹਿਰਾ ਸਾਹਿਬ ਵਹਿੜਾਂ ਹੁੰਦੀਆਂ ਨਾ, ਭਲਾਂ ਪਾ ਹੀ ਜਾਂਦੀਆਂ। ਪਹਿਲੇ ਦੂਜੇ ਸੂਏ ਵਾਲੀ ਵਹਿੜ ਨੂੰ ਭਲ ਆਲਮੋਸਟ ਪੈਂਦੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਜਿੰਨਾ ਜਾਨਵਰ ਰੱਖੇ ਉਹਨਾਂ ਵੀਰਾਂ ਨੂੰ ਪਤਾ ਹੁੰਦਾ ਵੀ ਭਲ ਵਹਿੜ ਨੂੰ ਪੈਣੀ ਪੈਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਆ ਲਓ,
ਬਾਕੀ ਮੌਸਮ ਥੋੜਾ ਠੰਡਾ ਉਹਦਾ ਕਰਕੇ ਭਲਾਂ ਥੋੜੀਆਂ ਜ਼ਿਆਦੀਆਂ ਪੈਂਦੀਆਂ।
ਜ਼ਿਆਦਾ ਪੈ ਜਾਂਦੀ ਹੈ ਨਾ ਜੀ।
ਹਾਂਜੀ।
ਹਾਂ, ਠੀਕ ਹੈ ਜੀ। ਕਰ ਲਓ ਚੈੱਕ ਦੋਸਤੋ, ਵੱਡਾ ਕੱਦ ਕਾਠੇ ਗਾਂ ਦਾ, ਮਧਰੀ ਗੋਡੀ ਵਾਲੀ ਗਾਂ। ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਹੈ, ਬਿਲਕੁਲ ਤਿਆਰੀ ਦੇ ਵਿੱਚ ਹੀ ਹੈ ਸੂਣ ਦੇ ਵਿੱਚ।
ਇਹ ਖਹਿਰਾ ਸਾਹਿਬ ਤਿਆਰ ਹੀ ਆ, ਹਦਾ ਅੱਜ ਰਾਤ ਨੂੰ ਸੂਪੇ ਚਾਹੇ ਕੱਲ ਨੂੰ ਸੂਪੇ, ਸੂਪ ਪਊਗੀ।
ਹਾਂਜੀ, ਬੋਲੋ ਜੀ।
ਹਾਂਜੀ। ਇਹ ਵੀ ਸੇਮ ਹੀ ਦੇ ਦਈਏ, 85 85 ਦੀਆਂ ਹੀ।
88 85 85 85 ਕਰਦੀ ਹੈ ਜੀ, ਕੋਈ ਥੋੜੀ ਬੜੀ
ਹਾਂਜੀ ਹਾਂਜੀ। ਇਹ ਤਾਂ ਕਰ ਦਾਂਗੇ 2000 ਰੁਪਇਆ ਮਾਨ, ਇਹ 82 ਦੇ ਦਾਂਗੇ।
82 ਦੇ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ,
ਬਾਕੀ ਦੁੱਧ ਸੋਹਣਾ ਪਾ ਜਾਊਗੀ, 22 23 ਲੀਟਰ ਤੋਂ ਨਹੀਂ ਮਰਦੀ ਇਹ ਵੀ।
ਠੀਕ ਹੈ ਜੀ।
ਹਾਂਜੀ।
ਡਿਮਾਂਡ 85,000 ਰੁਪਏ ਦੇ 82 ਚ ਬਾਈ ਕਹਿੰਦਾ ਆਇਆ ਕਹਿੰਦਾ ਮਾਨਤਾਨ ਛੋਟ ਛੱਪਾ ਹੋਊਗਾ ਜੀ ਮੌਕੇ ਤੇ। ਲਓ ਜੀ ਦੋਸਤੋ, ਤਿੰਨ ਨਗ ਜਿਹੜੇ ਹੈਗੇ ਆ ਗੱਭਣ ਤੇ ਬਾਕੀ ਦੋ ਗਾਵਾਂ ਜਿਹੜੀਆਂ ਸੂਈਆਂ ਸੂਈਆਂ ਜੀ।
ਇਹ ਜਰਸੀ ਖਹਿਰਾ ਸਾਹਿਬ ਹੁਣੇ ਹੁਣੇ ਸੇਲ ਹੋ ਗਈ, ਆਪਾਂ ਨੇ ਦੋ ਵੀ ਹੋਣੀ ਵੀਡੀਓ ਦੇ ਵਿੱਚ।
ਠੀਕ ਹੈ ਜੀ,
ਉਹ ਵੀਰਾਂ ਨੇ ਆਪਣੇ ਆਉਣ ਤੋਂ ਹੁਣੇ ਹੁਣੇ ਵੀਡੀਓ ਬਣਾਉਂਦੇ ਬਣਾਉਂਦੇ ਲੈ ਲਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਸੂਏ ਸਵਾਏ ਪਸ਼ੂ ਨੂੰ ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰ ਲਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਹਰਪ੍ਰੀਤ ਸਿੰਘ, ਫੋਨ ਨੰਬਰ ਵੀ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਖਹਿਰਾ ਸਾਹਿਬ 9877735030 ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ ਹਾਂਜੀ।